ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। Dhillon Dairy Farm Barnala channel ਦੇਖਣ ਵਾਲੇ ਸਾਰੇ ਮੇਰੇ ਸਰੋਤਿਆਂ ਦੇ ਮੇਰੇ ਵੱਲੋਂ, ਪ੍ਰਿਤਪਾਲ ਵੱਲੋਂ ਸਤਿ ਸ੍ਰੀ ਅਕਾਲ। ਹੱਥ ਬੰਨ੍ਹ ਕੇ ਧੰਨਵਾਦ, ਤੁਸੀਂ ਮੈਨੂੰ ਬਹੁਤ ਸਾਰਾ ਪਿਆਰ ਦਿੱਤਾ, ਤੁਹਾਡੀ ਬਦੌਲਤ ਆਪਾਂ ਲੱਖ ਸਬਸਕ੍ਰਾਈਬਰ ਵੀ ਪਾਰ ਕਰ ਚੁੱਕੇ ਆ ਤੇ ਸੋਹਣਾ ਆਪਣਾ ਵਪਾਰ ਦਾ ਕਿੱਤਾ ਵੀ ਚੱਲਦਾ ਪਿਆ। ਨਾਮ ਮੇਰਾ ਪ੍ਰਿਤਪਾਲ ਸਿੰਘ ਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਹੈਗਾ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਮੈਂ ਆਪਣੇ ਘਰੋਂ ਕਵਰ ਕਰਦਾ ਪਿਆਗਾ, ਪਿੰਡ ਦੀਪਗੜ੍ਹ। ਇੱਕ ਵਾਰ ਫੇਰ ਨੋਟ ਕਰਵਾ ਦਈਏ, ਜ਼ਿਲ੍ਹਾ ਬਰਨਾਲਾ। ਕੰਟੈਕਟ ਨੰਬਰ ਹੈਗਾ ਮੇਰਾ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਜੇਕਰ ਆਪਾਂ ਮੋਗਾ ਸਾਈਡ ਤੋਂ ਆਉਂਦੇ ਤਾਂ ਆਪਣਾ ਪਿੰਡ ਪੈ ਗਿਆ ਚਾਲੀ ਕਿਲੋਮੀਟਰ, ਬਰਨਾਲਾ ਸਾਈਡ ਤੋਂ ਆਵਾਂਗੇ ਤਾਂ ਪੱਚੀ ਕਿਲੋਮੀਟਰ, ਭਗਤਾ ਸਾਈਡ ਤੋਂ ਵੀ ਲਗਭਗ ਬਾਈ ਚੌਵੀ ਕਿਲੋਮੀਟਰ ਆਪਣਾ ਪਿੰਡ ਪੈ ਗਿਆ। ਇਹ ਸੈਂਟਰ 'ਚ ਆ ਗਿਆ, ਸਹਿਣਾ ਭਦੌੜ ਦੇ ਨਜ਼ਦੀਕ ਆ। ਆਪਣਾ ਵਪਾਰ ਦਾ ਕੰਮ ਹੈਗਾ, ਨਾਲ ਤੁਹਾਨੂੰ ਪਤਾ ਹੀ ਆਪਣਾ ਵੀਡੀਓ ਪਾਉਣ ਦਾ ਕੰਮ ਆ ਹਨਾ, ਤੇ ਨਾਲ ਆਪਣਾ ਕੱਟੀਆਂ ਦਾ ਵਪਾਰ ਹੈਗਾ। ਕੱਟੀਆਂ ਆਪਣੇ ਕੋਲ ਹਰ ਵਕਤ ਵਿਕਰੀ ਲਈ ਹਰ ਇੱਕ ਰੇਟ ਦੇ ਵਿੱਚ ਹਾਜ਼ਰ ਹੁੰਦੀਆਂ। ਅੱਜ ਦੀ ਘੜੀ ਆਪਣੇ ਕੋਲੇ ਖੜੇ ਹੈਗੇ, ਪਰਮਾਤਮਾ ਦੀ ਕਿਰਪਾ, ਪੂਰੇ ਪੱਚੀ ਨਗ। ਇਹਨਾਂ ਵਿੱਚ ਕੋਈ ਬੂਰੀ ਕੱਟੀ ਨਹੀਂ, ਕੋਈ ਨੀਲੀ ਰਾਵੀ ਨਹੀਂ, ਕੋਈ ਮੀਨ ਨਹੀਂ, ਕੱਲੀਆਂ A to Z ਮੋਹਰਾ ਦੀਆਂ ਦੋ ਕੁ ਕੱਟੀਆਂ ਜਿਹਨਾਂ ਦੇ ਮੱਥੇ ਤੇ ਹਲਕਾ ਜਿਹਾ ਫੁੱਲ ਹੈਗਾਗਾ, ਉਸ ਪ੍ਰਕਾਰ ਦੀਆਂ ਕੱਟੀਆਂ। ਤੇ ਰੇਟ ਆਪਣੇ ਕੋਲ ਜਿਹੜਾ ਸਟਾਰਟ ਹੁੰਦਾਗਾ ਪੱਚੀ ਹਜ਼ਾਰ ਤੋਂ ਲੈ ਕੇ ਅਬੱਬ ਜਾਂਦਾ ਜਾਂਦਾ, ਕਹਿਣ ਦਾ ਭਾਵ ਪੰਤਾਲੀ ਤੱਕ, ਦੋ ਸੌ ਦੇ ਪੰਤਾਲੀ ਤੋਂ ਬਾਹਰ ਵੀ ਹੈਗੇ ਆ ਤੇ ਪੱਚੀ ਤੋਂ ਸੌਦਾ ਅੰਦਰ ਕੋਈ ਹੈ ਨਹੀਂ। ਇੱਕ ਹੱਥ ਬੰਨ੍ਹ ਕੇ ਮੈਂ ਬੇਨਤੀ ਕਰਦਾ, ਵਿੱਚ ਵੀਰ ਕਾਲ ਕਰਦੇ ਕੋਈ ਗੁੱਸਾ ਨਾ ਮੰਨੇ ਵੀ ਵੀਰ WhatsApp ਤੇ ਵੀਡੀਓ ਭੇਜਦੇ, ਇੰਨੀਆਂ ਖੁੱਲੀਆਂ ਫਿਰਦੀਆਂ ਵੀਰ ਨਹੀਂ ਭੇਜੀ ਜਾਂਦੀ। ਹਾਂ, ਤੁਸੀਂ ਇੱਥੇ ਪਹੁੰਚੋਗੇ, ਤੁਹਾਡੇ ਗੱਲ ਪੱਲੇ ਪਊਗੀ, ਜਿੰਨੀ ਗੱਲ ਕਹਿਤੀ ਉਨੀ ਹੋਊਗੀ। ਚਾਰ ਥਣ ਹੋਣਗੇ ਕੱਟੀਆਂ ਦੇ ਵਿੱਚੋਂ, ਤੇ ਜੇਕਰ ਤੁਸੀਂ ਚਾਹੁੰਦੇ ਵੀ ਜੋੜਾ ਪੱਚੀ ਪੱਚੀ ਵਾਲਾ ਚਾਹੀਦਾ, ਉਹ ਵੀ ਮਿਲ ਜੂਗਾ। ਮੈਕਸੀਮਮ ਰੇਟ ਤੀਹ ਤੋਂ ਚਾਲੀ ਵਾਲੇ, ਤੀਹ ਤੀਹ ਵਾਲਾ ਜੋੜਾ ਚਾਹੀਦਾ, ਉਦਾਂ ਦੇ ਭਾਅ ਵੀ ਹੈਗੇ ਹੈਗੇ। ਚਾਰ ਥਣ ਹੋਣਗੇ, ਕਿਸੇ ਦੀ ਆਪਾਂ ਨੂੰ ਮਾਂ ਬਾਰੇ ਨਹੀਂ ਪਤਾ, ਕੱਲੀ ਕੱਲੀ ਕਰਕੇ ਮੇਰੀ ਕੱਟੀ ਪਰਚੇਸ ਕੀਤੀ ਹੋਵੇ, ਕਿਤੇ ਕੱਲੀ ਲੈ ਲਈ ਜਾਂ ਦੋ ਲੈ ਲਈਆਂ, ਇਦਾਂ ਇਦਾਂ ਕਰਕੇ ਆਪਣੀਆਂ ਕੱਟੀਆਂ ਖਰੀਦੀਆਂ ਵੀਆਂ। ਸੋ ਸਾਹਮਣੇ ਆਪਾਂ ਕੱਟੀਆਂ ਦਿਖਾ ਦਿੰਦੇ ਆ ਤੁਹਾਨੂੰ ਇੱਕ ਤਰ੍ਹਾਂ ਦੀਆਂ। ਜਿਵੇਂ ਆਹ ਕੱਟੀ ਦੇਖੋ, ਜੈਡ ਬਲੈਕ ਕੱਟੀ ਹੈਗੀ, ਥੱਲੇ ਥਣ ਦੇਖੋ ਇਹਦੇ ਜਮਾ, ਕਿਆ ਬਾਤ ਆ, ਪੋਲੀ ਝੋਲੀ ਜਮਾ ਤੇ ਸਾਫ ਸੁਥਰੀ ਕੱਟੀ, ਸੋਹਣੇ ਸਾਫ ਸੁਥਰੇ ਸਿੰਗ ਪਿੱਠ ਪੁੜੇ ਦੀ। ਲਗਭਗ ਇਹ ਛੋਟੇ ਰੇਟ ਦੇ ਵਿੱਚ ਆ ਗਈਆਂ, ਤੀਹ ਤੋਂ ਥੱਲੇ ਥੱਲੇ ਵਾਲੀਆਂ ਆ ਗਈਆਂ ਇਹ। ਤੇ ਜੈਡ ਬਲੈਕ ਕੱਟੀ ਜਮਾ ਦੇਖੋ, ਕਿਆ ਬਾਤ ਆ, ਛੋਟੀਆਂ ਕੱਟੀਆਂ। ਜੇਕਰ ਆਪਾਂ ਛੋਟੀਆਂ ਕੱਟੀਆਂ ਵੀ ਚਾਹੁੰਦੇ ਉਦਾਂ ਦੇ ਮਿਲ ਜਾਣਗੇ, ਜੇਕਰ ਤੁਸੀਂ ਚਾਹੁੰਦੇ ਵੱਡੀਆਂ ਕੱਟੀਆਂ, ਜਿਵੇਂ ਆਹ ਕੱਟੀਆਂ ਦੇਖੋ, ਜਿਵੇਂ ਵੱਡੀਆਂ ਕੱਟੀਆਂ ਦੇਖ ਸਕਦੇ, ਥਣ ਦਿਖਾ ਦਿਓ ਜਮਾ ਇਹਦੇ, ਝੋਲੀ ਦੇਖੋ ਕਿੰਨੀ ਪੋਲੀ ਆ ਕੱਟੀ ਦੀ, ਤੇ ਜਮਾ ਜੈਡ ਬਲੈਕ ਕੱਟੀ ਆ ਗਈ ਜਮਾ। ਰਿੰਗ ਸਿੰਗ ਦੇਖੋ, ਸੋਹਣੀ ਕੱਟੀ ਆ। ਇਹ ਜੋੜਾ ਕੱਲ ਇਕੱਠਾ ਹੀ ਆਇਆ ਆਪਣੇ ਕੋਲੇ, ਹਰਿਆਣੇ ਦੇ ਵੀਰ ਦੇ ਮੱਝਾਂ ਪਰਚੇਸ ਕਰਿਆ ਬਈ ਦੋ ਸਾਲ ਪਹਿਲਾਂ, ਉਹਨਾਂ ਤੇ ਗਾਹਾਂ ਬਰੀਡਿੰਗ ਕਰਕੇ ਬੰਦਿਆਂ ਨੇ ਕੱਟੀਆਂ ਤਿਆਰ ਕਰੀਆਂ ਗਈਆਂ। ਤੇ ਜੈਡ ਬਲੈਕ ਦੇਖੋ ਜਮਾ ਯਾਰ, ਅੱਠ ਜਨਵਰੀ ਦਾ ਇਹਦੇ ਸੀਮਨ ਲੱਗਿਆ, ਥੇਮ ਕੇਰੀਆਂ ਸਟਰਾ ਗੱਡੀ ਦੇ ਵਿੱਚ ਪਿਆ ਹੈਗਾ, ਸਟਰਾ ਵੀ ਵੀਰਾਂ ਨੇ ਬਕਾਇਦਾ ਆਪਾਂ ਨੂੰ ਨਾਲ ਦਿੱਤਾ ਹੈਗਾ। ਜਿਵੇਂ ਇਦਾਂ ਦੀ ਕੱਟੀ ਹੈਗੀ, ਇਹ ਕੱਟੀ ਆ ਜਾਊਗੀ ਪਚਵੰਜਾ ਚੁਰੰਜਾ ਹਜ਼ਾਰ ਦੇ ਘਰਾਂ ਦੇ ਵਿੱਚ, ਕਿਉਂਕਿ ਇੱਕ ਤਰ੍ਹਾਂ ਦੀ ਕੱਟੀ ਨਹੀਂ, ਆਪਾਂ ਇਹਨੂੰ ਝੋਟੀ ਕਹਿ ਸਕਦੇ ਹਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਸੋਹਣੀ ਕੁਈਨ ਤਿਆਰ ਹੋਣੀਆਂ ਨੇ। ਤੇ ਕੁਆਲਿਟੀ ਚੈੱਕ ਕਰੋ ਕੱਟੀ ਦੀ ਜਮਾ, ਕਿਆ ਬਾਤ ਆ, ਸਿੰਗੀ ਸੁੰਗੀ ਦੇਖੋ ਤੇ ਕੁੰਬਲਾ ਵਗੈਰਾ ਕੱਟੀ ਦੇ ਜਮੇ ਨਹੀਂ, ਬਿਲਕੁਲ ਸਾਫ ਸੁਥਰੀ। ਤੇ ਆ ਨਾਲ ਜਿਹੜੀ ਕੱਟੀ ਖੜੀ ਆ, ਇਹਦੀ ਏਜ ਹੈਗੀ ਆ ਲਗਭਗ ਨੀਅਰ ਅਬਾਊਟ ਉੱਨੀ ਤੋਂ ਵੀਹ ਮੰਥ, ਸਿਰਫ ਤਿੰਨ ਚਾਰ ਮਹੀਨੇ ਕੱਟੀ ਸਾਂਭ ਕੇ ਇਹਨੇ ਕਨਸੀਵ ਲੈ ਲੈਣਾ ਆਪਣਾ। ਤੇ ਥੱਲੇ ਟੇਲ ਵਗੈਰਾ ਚੈੱਕ ਕਰੋ, ਝੋਲੀ ਬਣੀ, ਕਿਆ ਪਤਾ, ਨਖਰਾ ਚੈੱਕ ਕਰੋ ਕੱਟੀਆਂ ਜਮਾ, ਕਿਆ ਪਤਾ। ਕੋਈ ਇਹ ਨਹੀਂ ਗੱਲ ਵੀ ਆਪਾਂ ਲੀਲੀਆਂ ਫੀਲੀਆਂ ਲੈ ਕੇ ਵੇਚਦੇ। ਸਿੰਗੀ ਸੁੰਗੀ ਚੈੱਕ ਕਰੋ ਜਮਾ, ਸੋਹਣੀਆਂ ਆਉਣ ਵਾਲੇ ਟਾਈਮ ਦੇ ਵਿੱਚ ਕੁਈਨਾਂ ਵੰਨ ਵਾਲੀਆਂ ਕੱਟੀਆਂ ਗਈਆਂ। ਤੇ ਰੇਟ ਮਾਰਕੀਟ ਇਹ ਕੱਟੀਆਂ ਜ਼ਰੂਰ ਆ ਗਈਆਂ ਆਪਣੇ ਦੂਜਿਆਂ ਨੇ ਪੱਚੀ ਤੋਂ ਲੈ ਕੇ ਪੰਤਾਲੀ ਤੋਂ ਅੰਦਰ ਆ ਜਾਂਦੇ ਇਹ ਕੱਟੀ ਦੇ ਵੀ। ਉਹ ਕੱਟੀ ਜ਼ਰੂਰ ਥੋੜੀ ਪੰਤਾਲੀ ਤੋਂ ਬਾਹਰ ਆ, ਪਚਵੰਜਾ, ਕਿਉਂਕਿ ਝੋਟੀ ਦੇ ਵਿੱਚ ਆ ਗਈ। ਮੂਹਰੇ ਆਪਾਂ ਵੀ ਪੇਮੈਂਟ ਲਾ ਕੇ ਲੈ ਕੇ ਆਏਗੇ। ਕਹਿਣ ਦਾ ਭਾਵ ਜਦੋਂ ਮਰਜ਼ੀ ਤੁਸੀਂ ਪਹੁੰਚੋ ਇੱਥੇ, ਹਰ ਇੱਕ ਰੇਟ ਦੀ ਤੁਹਾਨੂੰ ਕੱਟੀ ਮਿਲੂਗੀ ਤੇ ਕੁਆਲਿਟੀ ਮਿਲੂਗੀ। ਆਪਾਂ ਉਹ ਨਹੀਂ ਕੰਮ ਗੁੰਮਰਾਹ ਕਰਨਾ ਵੀ ਇਹਦੀ ਮਾਂ ਥੱਲੇ ਵੀਹ ਕਿਲੋ ਦੁੱਧ ਆ ਜੀ, ਪੱਚੀ ਕਿਲੋ ਦੁੱਧ ਆ, ਕਿਉਂਕਿ ਸੌ ਦਾ ਨੋਟ ਬਹੁਤ ਔਖਾ ਬਣਦਾਗਾ। ਜਿਹੜਾ ਆਪਾਂ ਮੰਨ ਕੇ ਚਲੋ ਭਿਖਾਰੀ ਜਿਹਨੂੰ ਕਹਿ ਦੇਣਾ, ਉਹਨੂੰ ਪਤਾ ਵੀ ਕਿਵੇਂ ਮੰਗ ਕੇ ਪੈਸਾ ਬਣਦਾ, ਜਾਂ ਜਿਹੜਾ ਬੰਦਾ ਕਿੱਤਾ ਕਰਦਾ ਮੁੜਕਾ ਆ ਕੇ ਪੈਸਾ ਕਮਾਉਂਦਾਗਾ। ਆਪਾਂ ਕਿਸੇ ਦਾ ਪੈਸਾ ਬਰਬਾਦ ਨਹੀਂ ਕਰਨਾ ਚਾਹੁੰਦੇ। ਵਪਾਰ ਦਾ ਕੰਮ ਆ, ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਹੈਗੇ, ਗੁੰਮਰਾਹ ਕਰਕੇ ਕੋਈ ਨਹੀਂ ਵੇਚਣੀ, ਚਾਹੇ ਇੱਕ ਵਿਕੇ ਚਾਹੇ ਕੋਈ ਨਾ ਵਿਕੇ, ਕਿਉਂਕਿ ਰੋਜ਼ ਦਾ ਕੰਮ ਕਰਨਾ ਨਾ ਕਿੱਤਾ ਆਪਾਂ ਜਿਹੜਾ ਵੀ ਰੋਜ਼ ਹੀ ਪਸ਼ੂ ਵੇਚਣਾ। ਮਾਲ ਮੁੱਲ ਦੇ ਵਿੱਚ ਕੱਟੀਆਂ ਮੇਰੇ ਕੋਲ ਸਾਰੀਆਂ। ਤੁਸੀਂ ਕਹਿੰਦੇ ਭਾਵੇਂ ਤੋਂ ਤੀਹ ਬੱਤੀ ਹਜ਼ਾਰ ਦੀ ਕੱਟੀ ਲੈ ਲਈ, ਤੁਹਾਨੂੰ ਘਰੇ ਪੈਸੇ ਦੀ ਜ਼ਰੂਰਤ ਆ, ਕੋਈ ਮਜਬੂਰੀ ਹੋ ਜਾਂਦੀ ਘਰਾਂ ਦੇ ਵਿੱਚ ਵੀ ਵੇਚਣੀ ਆ, ਤਾਂ ਉਹ ਵਿਕੂਗੀ, ਹਜ਼ਾਰ ਦੋ ਹਜ਼ਾਰ ਇੱਧਰ ਉੱਧਰ ਜ਼ਰੂਰ ਕਰ ਸਕਦੀ ਆ। ਤੇ ਬਾਕੀ ਅੱਜ ਦੇ ਟਾਈਮ 'ਚ ਤਿੰਨ ਚੀਜ਼ਾਂ ਗਰੋ ਕਰਦੀਆਂ ਮੇਰੇ ਹਿਸਾਬ ਨਾਲ, ਬਾਕੀ ਚਲੋ ਦਸ ਵੀ ਹੋ ਸਕਦੀ ਆ, ਇੱਕ ਸੋਨਾ, ਇੱਕ ਜ਼ਮੀਨ ਤੇ ਇੱਕ ਆਪਣੀ ਪਸ਼ੂ ਧਨ। ਕਿਉਂਕਿ ਕੱਟੀ ਲੈਣੇ ਨੇ ਅੱਜ, ਜੇ ਕਹਿਣ ਦਾ ਭਾਵ ਕੱਟੀ ਤੀਹ ਦੀ ਆ, ਇਹਨੇ ਮਹੀਨੇ ਨੂੰ ਚੌਂਤੀ, ਪੈਂਤੀ, ਅਠੱਤੀ, ਚਾਲੀ, ਚਾਲੀ ਵੱਧ ਹੀ ਤੁਰੀ ਜਾਣਾ, ਗਰੋ ਹੁੰਦੀ ਹੈ ਕਿਉਂਕਿ ਇਹ। ਤੇ ਬਾਕੀ ਹੁਣ ਆਪਾਂ ਕਹਿ ਦਿੰਦੇ ਆ ਵਿਦੇਸ਼ਾਂ ਦੇ ਵਿੱਚ ਵੀ ਮੰਨ ਕੇ ਚਲੋ ਰਿਟਰਨ ਵਾਪਸੀ ਸ਼ੁਰੂ ਹੋ ਗਈ ਜਮਾ, ਹਨਾ। ਤੇ ਵੀ ਕਿੱਤਾ ਕੀ ਆਪਾਂ ਜੱਟ ਕਿੱਤਾ ਦੋ ਕਰ ਸਕਦੇ ਹਾਂ, ਇੱਕ ਤਾਂ ਖੇਤੀ ਕਰ ਸਕਦੇ ਆ ਤੇ ਦੂਜਾ ਆਪਾਂ ਪਸ਼ੂ ਪਾਲ ਸਕਦੇ ਆ ਆਪਣੇ। ਇਹ ਆਪਣੇ ਜੱਦੀ ਪੁਸ਼ਤੀ ਕਿੱਤੇ ਆਪਣੇ ਬਲੱਡ ਦੇ ਵਿੱਚ ਇਹ ਚੀਜ਼ਾਂ ਆ ਗਈਆਂ, ਇਹਨਾਂ ਚੀਜ਼ਾਂ ਥੋੜਾ ਆਪਾਂ ਪਿੱਛੇ ਹਟਦੇ ਤੁਰੇ ਜਾਂਦੇ ਹੈਗੇ। ਤੇ ਆਪਾਂ ਆਪਣੇ ਆਉਣ ਵਾਲੇ ਬੱਚਿਆਂ ਨੂੰ ਕੰਮ ਦਈਏ ਘਰੇ, ਕਿਉਂਕਿ ਨੌਕਰੀ ਸਰਕਾਰ ਇੰਨੇ ਕਿੰਨਾ ਨੂੰ ਦੇ ਸਕੇ। ਪੜ੍ਹੇ ਲਿਖੇ ਬੰਦੇ ਮੰਨ ਕੇ ਚਲੋ ਜ਼ਿਆਦਾ ਪੜ੍ਹ ਲਾਂਗੇ, ਪ੍ਰਾਈਵੇਟ ਨੌਕਰੀ ਕਿੰਨੀ ਕੀ ਆ, ਪੰਦਰਾਂ ਸਤਾਰਾਂ ਹਜ਼ਾਰ, ਪੰਦਰਾਂ ਸਤਾਰਾਂ ਹਜ਼ਾਰ ਨਾਲ ਕਹਿੰਦਾ ਭਾਵ ਜੇਕਰ ਆਪਾਂ ਨੌਕਰੀ ਕਰਦੇ ਤਾਂ ਘਰ ਦੀ ਆਪਣੀ ਸਬਜ਼ੀ ਬਦਲਦੀ ਆ, ਬਿਜ਼ਨਸ ਕਰਦੇ ਤਾਂ ਬੈਂਕ ਬੈਲੈਂਸ ਵੱਧਦਾ ਗਾ। ਕੋਈ ਆਪਾਂ ਕੰਮ ਸੋਚ ਰਹੇ ਨੇ ਛੋਟਾ ਕੰਮ ਆ, ਕੰਮ ਛੋਟਾ ਵੱਡਾ ਨਹੀਂ ਹੁੰਦਾ, ਕੰਮ ਕਰਨ ਵਾਲਾ ਬੰਦਾ ਚਾਹੀਦਾ, ਕੰਮ ਨੂੰ ਮਨ ਲਾ ਕੇ ਕਰੋ ਜਮਾਂ। ਮੈਂ ਇਹ ਕਿੱਤਾ ਕਰਿਆ, ਮੈਨੂੰ ਪੰਜ ਸਾਲ ਹੋ ਗਏ ਇਸ ਫੀਲਡ ਦੇ ਵਿੱਚ। ਕੋਈ ਵੀ ਬਿਜ਼ਨਸ ਕਰਦੇ ਆ ਨਾ, ਤੁਹਾਨੂੰ ਚੌਥੇ ਪੰਜਵੇਂ ਸਾਲ ਉਹਦਾ ਰਿਜ਼ਲਟ ਦੇਖਣ ਨੂੰ ਮਿਲ ਜਾਂਦਾ। ਮੈਨੂੰ ਆਪਦੇ ਆਪ ਨੂੰ ਪਤਾ ਲੱਗਾ ਮੈਨੂੰ ਰਿਜ਼ਲਟ ਮਿਲਿਆ ਇਸ ਕੰਮ ਦੇ ਵਿੱਚੋਂ। ਜੇਕਰ ਅੱਜ ਆਪਾਂ ਸੋਚ ਰੱਖਦੇ ਆ ਵੀ ਆਪਾਂ ਮੇਲਾ ਜਿੱਤਣਾ, ਮੱਝ ਤਿਆਰ ਕਰਨੀ ਹੈਗੀ, ਦਸ ਲੱਖ ਲਾ ਕੇ ਮੱਝ ਲੈ ਲਾਂਗੇ, ਪੈਸੇ ਨਾਲ ਨਹੀਂ ਖਰੀਦੀ ਜਾਂਦੀ ਤੇ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਹੈਗੀ। ਨਾਰਮਲ ਰੇਟ ਜੇ ਆਪਾਂ ਕੱਟੀਆਂ ਲੈ ਲਾਂਗੇ, ਮੇਰੇ ਤੋਂ ਲੈ ਲਓ ਚਾਹੇ ਕਿਤੋਂ ਵੀ ਲੈ ਲਓ, ਤੁਸੀਂ ਹੋਰ ਲੈ ਲਓਗੇ ਨਾ, ਤੀਜੀ ਜਨਰੇਸ਼ਨ ਜਾ ਕੇ ਬਰੀਡ ਆਪੀ ਓਬਵੀਅਸਲੀ ਤਿਆਰ ਹੋ ਜਾਂਦੀ, ਕਿਉਂਕਿ ਹੁਣ ਫੀਲਡ ਦੇ ਵਿੱਚ ਬਹੁਤ ਚੰਗੇ ਨਾਮੀ ਸਾਹਣ ਬਹੁਤ ਵੀਰਾਂ ਦੀ ਹਰਿਆਣੇ ਵਾਲਿਆਂ ਦੇ, ਆਪਣੇ ਪੰਜਾਬ 'ਚ ਲਕਸ਼ਮੀ ਡੇਅਰੀ ਫਾਰਮ ਹੋ ਗਿਆ, ਏ ਬੀ ਸੀ ਹੋ ਗਿਆ, ਐਚ ਐਸ ਬੀ, ਬਹੁਤ ਸੀਮਨ ਬੈਂਕ ਆ ਜਿਹਨਾਂ ਕੋਲੇ ਕਹਿੰਦੇ ਬਾਬਾ ਡੋਨੇਟਡ ਸਾਹਣ ਆ ਕੇ ਸਾਰੇ ਸਾਂਟੇ ਹੋਏ ਮਦਰ ਰਿਕਾਰਡ ਵਾਲੇ ਚੰਗੇ ਸੀਮਨ ਆਪਾਂ ਇਹਨਾਂ ਕੱਟੀਆਂ ਦੇ ਵਰਤਾਂਗੇ ਤਾਂ ਅੱਗੇ ਆਪਣੇ ਘਰੇ ਸੋਹਣੀ ਬਰੀਡ ਤਿਆਰ ਹੋ ਗਈ। ਆਪ ਇੱਕ ਮੋਟੀ ਜਿਹੀ ਜੱਟ ਸੌਦੇ ਦੀ ਗੱਲ ਦੱਸਦੀ, ਅੱਜ ਮੱਝ ਡੇਢ ਲੱਖ ਦੀ ਹੋ ਗਈ ਜੀ, ਕੋਈ ਸ਼ੱਕ ਨਹੀਂ, ਇੱਕ ਲੱਖ ਤੀਹ ਪੈਂਤੀ ਚਾਲੀ ਹਜ਼ਾਰ ਪੱਚੀ ਤੋਂ ਮੱਝ ਸਟਾਰਟ ਹੁੰਦੀ ਆ। ਹਰ ਇੱਕ ਬੰਦਾ ਮੰਨ ਕੇ ਚਲੋ ਸੋਚਦਾ ਵੀ ਅਸੀਂ ਗਾਂ ਲੈ ਲਈਏ ਦੁੱਧ ਸਸਤੀ ਜੀ, ਕਿਉਂਕਿ ਮੱਝ ਬਜਟ ਤੋਂ ਬਾਹਰ ਹੋ ਚੁੱਕੀ। ਮੱਝ ਬਜਟ ਤੋਂ ਬਾਹਰ ਕਿਉਂ ਹੋ ਗਈ? ਕਿਉਂਕਿ ਮਗਰ ਉਹਦੀ ਜਨਰੇਸ਼ਨ ਨਹੀਂ ਹੁੰਦੀ ਪਈ, ਤਿਆਰ ਨਹੀਂ ਹੁੰਦੀ ਪਈ ਮੱਝ। ਤਿਆਰ ਕਿਉਂ ਨਹੀਂ ਹੁੰਦੀ ਪਈ? ਹੁਣ ਆਹ ਕੱਟੀਆਂ ਜਿੰਨਾ ਘਰਾਂ 'ਚ ਤਿਆਰ ਹੋਣਾ ਸੀਗਾ, ਚਲੋ ਮੰਨ ਲਓ ਇੱਕ ਤਰ੍ਹਾਂ ਦੀਆਂ ਪੱਚੀ ਕੱਟੀਆਂ ਮੇਰੇ ਕੋਲ ਆ ਗਈਆਂ, ਇਹ ਪੰਜ ਤੋਂ ਸੱਤ ਰੱਖਣ ਵਾਲੇ ਬੰਦਿਆਂ ਕੋਲੇ ਜਾ ਵੜਨੀਆਂ ਸੀਗਾ। ਜੇਕਰ ਮੈਂ ਇਹ ਕਿੱਤਾ ਨਾ ਕਰਦਾ, ਮੈਂ ਤਾਂ ਵੈਸੇ ਕਹਿਣੀ ਨਹੀਂ ਚਾਹੀਦੀ, ਇਹ ਵੀਹ ਕੱਟੀਆਂ ਨੇ ਆਪਣਾ ਮੰਡੀ ਤੇ ਜਾ ਕੇ ਟਰੱਕ ਲੋਡ ਹੋ ਕੇ ਖਤਮ ਹੋ ਜਾਣਾ ਸੀਗਾ, ਕੱਟਣ ਵਾਲੇ ਪਾਸੇ ਬੀਫ ਦੇ ਵਿੱਚ ਚਲੇ ਜਾਣਾ ਸੀਗੀਆਂ। ਤੇ ਇਹਨਾਂ ਨੂੰ ਜੇਕਰ ਆਪਾਂ ਬਚਾਵਾਂਗੇ ਅੱਗੇ ਫੇਰ ਹੀ ਮੰਨ ਕੇ ਚੱਲੋ ਵੀ ਆਪਣੇ ਘਰੇ ਬਰੀਡ ਤਿਆਰ ਹੋਊਗੀ। ਤੇ ਦੂਜੇ ਨੰਬਰ ਤੇ ਆਪਾਂ ਆਪਣੇ ਬੱਚਿਆਂ ਨੂੰ ਕਿੱਤੇ ਪਾ ਸਕਦੇ ਹੈਗੇ। ਤੀਹ ਬੱਤੀ ਹਜ਼ਾਰ ਦਾ ਜੇ ਟਾਈਮ ਦੇਖੀਏ ਤਾਂ ਨਾਰਮਲ ਜਿਹਾ ਫੋਨ ਹੀ ਆਉਂਦਾ ਜਮਾਂ। ਤੇ ਜੇਕਰ ਆਪਾਂ ਚਾਹੁੰਦੇ ਵੀ ਆਪਾਂ ਬੱਚਾ ਆਪਣਾ ਕੰਮ ਲਾਉਣਾ, ਘਰੇ ਆਪਣੇ ਖੁਰਨੀ ਪਈ ਆ, ਤੂੜੀ ਦਾ ਰੇਟ ਤਾਂ ਦੋ ਸੌ ਢਾਈ ਸੌ ਰੁਪਏ ਰੇਟ ਹੋਇਆ ਪਿਆ ਅੱਜ ਦੇ ਟਾਈਮ 'ਚ, ਹਨਾ। ਤੇ ਤਿੰਨ ਚਾਰ ਕੱਟੀਆਂ ਰੱਖਣ ਨਾਲ ਤਾਂ ਆਪਾਂ ਕੰਮ ਲੱਗ ਜਾਂਦੇ ਹੈਗੇ। ਤੇ ਨਾਲੇ ਕਹਿੰਦੇ ਕੰਮ ਆਪਦਾ ਤੇ ਸੋਭਾ ਲੋਕਾਂ ਦੀ ਜਮਾਂ। ਜਦੋਂ ਕੰਮ ਕਰਦੇ ਆ ਤਾਂ ਆਪਣੀ ਸੋਭਾ ਬਣਦੀ ਆ ਵੀ ਕੰਮ ਦੇ ਨਾਲ ਹੀ ਬੰਦੇ ਦੀ ਕਦਰ ਆ। ਕੋਈ ਮੰਨ ਕੇ ਚਲੋ ਵੀ ਕੰਮ ਕਰਾਂਗੇ, ਕੰਮ ਦੇ ਨਾਲ ਹੀ ਆਪਣੇ ਕਰਮ ਬਣਨੇ ਹੈਗੇ। ਕੰਮ ਕਰਨ ਵਾਲਾ ਬੰਦਾ ਚਾਹੀਦਾ ਹੈਗਾ। ਕਹਿੰਦਾ ਉੱਠ ਜਾ ਬਾਰ੍ਹਵਾਂ ਨੂੰ ਲੇਖ ਜਾਣਗੇ ਨਾਲ, ਤਕਦੀਰ ਮੱਥੇ ਦੇ ਆਪ ਨੂੰ ਬਣਾਉਣੀ ਪੈਣੀ ਆ। ਬੱਚਿਆਂ ਨੂੰ ਕਿੱਤੇ ਲਾਓ ਕੰਮ ਦੇ ਵਿੱਚ। ਮੈਂ ਜਿਹੜਾ ਕੰਮ ਕਰਦਾ ਪਿਆ, ਮੈਂ ਮੰਨ ਕੇ ਚਲੋ ਵੀ ਆਪ ਕਿੱਤੇ ਲੱਗਿਆ ਵਾ, ਨਾਲੇ ਆਪਾਂ ਮੰਨ ਕੇ ਚਲੋ ਘਰੇ ਪਰਿਵਾਰ ਸਾਰਾ ਕਿੱਤੇ ਲੱਗਿਆ ਵਾ, ਇੱਕ ਬੰਦਾ ਮੁਲਾਜ਼ਮ ਰੱਖਿਆ ਉਹ ਵੀ ਕਿੱਤੇ ਲੱਗਿਆ ਵਾ, ਤੇ ਗੱਡੀ ਵਾਲਾ ਆਉਂਦਾ ਪਸ਼ੂ ਲੈ ਕੇ ਆਉਂਦਾ, ਛੱਡ ਕੇ ਆਉਂਦਾ। ਕਹਿੰਦਾ ਵਾ ਮੇਰੇ ਨਾਲ ਮੈਨੂੰ ਇਹਦਾ ਲੱਗਦਾ ਵੀ ਚਾਰ ਪੰਜ ਬੰਦੇ ਦਾ ਸਰਕਲ ਜੁੜਿਆ ਵਾ। ਜੇਕਰ ਤੁਸੀਂ ਵੀ ਕੰਮ ਅੱਗੇ ਵਧਾਉਣੇ, ਬਿਜ਼ਨਸ ਕਰਨਾ ਚਾਹੁੰਦੇ ਹੈਗੇ, ਕਿਸੇ ਬੰਦੇ ਨਾਲ ਮੰਨ ਕੇ ਚਲੋ ਕਿ ਵਿਹਲਾ ਬੈਠਾ ਕਹਿੰਦਾ ਮੇਰੇ ਕੋਲ ਕੰਮ ਨਹੀਂ, ਪਿੰਡ ਦੇ ਵਿੱਚੋਂ ਮੈਨੂੰ ਹੀ ਕੱਟੀ ਦੱਸ ਦੇ, ਉਹਨੂੰ ਮੰਨ ਕੇ ਚਲੋ ਵੀ ਉਹਦੀ ਮਿਹਨਤ ਬਣਦੀ ਮੈਂ ਦੇ ਕੇ ਆਉਂਗਾ ਜਮਾਂ। ਕਿਉਂਕਿ ਜੇ ਕਿਸੇ ਕੋਲ ਦੋ ਤਿੰਨ ਚਾਰ ਕੱਟੀਆਂ ਖੜੀਆਂ, ਮੈਂ ਖਰੀਦਦਾ, ਘਰਾਂ 'ਚ ਖਰੀਦਦਾ, ਇਹ ਕੋਈ ਮੰਨ ਕੇ ਚਲੋ ਬਾਹਰੋਂ ਤਾਂ ਮੇਰੇ ਕੋਲ ਆਉਂਦਾ ਨਹੀਂ, ਮਾਨਸਾ ਮੌੜ ਏਰੀਆ ਇੱਦਾਂ ਸੌ ਡੇਢ ਸੌ ਕਿਲੋਮੀਟਰ ਮੇਰੀ ਡੇਲੀ ਰੂਟੀਨ ਦੇ ਵਿੱਚ ਘੁੰਮਦਾ, ਉੱਦਾਂ ਮਿਲ ਜਾਂਦੀਆਂ। ਤੁਸੀਂ ਆਸ ਗੁਆਂਢ 'ਚ ਪੁੱਛ ਲਿਆ ਕਰੋ ਵੀ ਕੱਟੀ ਝੋਟੀ ਤਾਂ ਨਹੀਂ ਖੜੀ, ਮੈਨੂੰ ਦੱਸ ਦਿਓ, ਮੈਂ ਲੈ ਵੀ ਲੈਣਾ। ਦੂਜੀ ਗੱਲ, ਆਪਾਂ ਇਹਨਾਂ ਦੀ ਜਾਨ ਬਚਾਉਣੀ ਹੈ ਕਿ ਕਰੀਮ ਆਪਣੀ ਇਹ ਆਪਣੇ ਹੁਣ ਪਾਕਿਸਤਾਨ ਦੇ ਵਿੱਚ ਮੇਨ ਕਿੱਤਾ ਮੰਨ ਕੇ ਚਲੋ ਉਹਨਾਂ ਦਾ ਅੱਜ ਦੇ ਮਨ ਖੇਤੀ ਡਾਊਨ ਆ ਤੇ ਪਹਿਲੇ ਨੰਬਰ ਤੇ ਪਸ਼ੂ ਦਾ ਕੰਮ ਆ ਗਿਆ ਜਮਾਂ। ਆਪਣੇ ਵੀ ਹੁਣ ਮੰਨ ਕੇ ਚਲੋ ਆਪਾਂ ਚਲੋ ਖੇਤੀ ਵਾਲੇ ਪਾਸੇ ਜ਼ਿਆਦਾ ਹੋਏ ਵੇ ਆ, ਆਪਾਂ ਨੂੰ ਹੋਰ ਸਹੂਲਤਾਂ ਯਾਰ ਬਹੁਤ ਜ਼ਿਆਦਾ ਹੈਗੀਆਂ ਹੈਗੀਆਂ ਹਨਾ, ਤੇ ਉਸ ਕਰਕੇ ਆਪਾਂ ਪਸ਼ੂ ਪਾਲਣ ਵਾਲੇ ਪਾਸੇ ਲੋਕਾਂ ਨੂੰ ਲੈ ਕੇ ਜਾਣਾ ਗਾ। ਬਹੁਤ ਵਧੀਆ ਚੀਜ਼ ਆ, ਮਾੜਾ ਕਿੱਤਾ ਨਹੀਂ ਹੈ, ਮੈਨੂੰ ਤਾਂ ਬਹੁਤ ਜ਼ਿਆਦਾ ਸੂਟ ਕੀਤਾ ਗਾ। ਚਲੋ ਵਿੱਚ ਬੰਦੇ ਕਹਿ ਦਿੰਦੇ ਆ ਗੋਹਾ ਗਾ ਜੀ, ਇਹਦੇ ਵਿੱਚ ਕੁਛ ਹੈ ਨਹੀਂ ਗਾ, ਇਕੱਲੀਆਂ ਇਹ ਯੂਟਿਊਬ ਪਰ ਵੀਡੀਓ ਬਣਾ ਦਿੰਦੇ ਆ, ਗੁੰਮਰਾਹ ਕਰ ਦਿੰਦੇ ਆ, ਉਹ ਕਰ ਦਿੰਦੇ ਆ। ਆਪਾਂ ਕਿਸੇ ਨੂੰ ਇਹ ਤਾਂ ਕਹਿੰਦੇ ਨਹੀਂ ਨਸ਼ਾ ਦਾ ਵੇਚਦਾ ਨਹੀਂ ਕੋਈ, ਚਿੱਟਾ ਭੁੱਕੀ ਦਾ ਮੈਂ ਵੇਚਦਾ ਨਹੀਂ ਪਿਆ ਹੈਗਾ। ਪਸ਼ੂ ਵੇਚਦੇ ਆ, ਕੰਮ ਲਾਉਂਦੇ ਆ, ਬਹੁਤ ਵਧੀਆ ਕੰਮ ਹੈਗਾ। ਜੇਕਰ ਕਿਸੇ ਵੀਰ ਨੇ ਕੱਟੀ ਖਰੀਦਣੀ ਆ, ਜਦ ਮਰਜ਼ੀ ਇੱਥੇ ਆਓ, ਮੈਨੂੰ ਕਾਲ ਕਰ ਲਓ। ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ ਕੰਟੈਕਟ ਚੌਵੀ ਘੰਟੇ ਨੰਬਰ ਚੱਲਦਾ ਹੈਗਾ। ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਮੇਰਾ ਦੀਪਗੜ੍ਹ। ਪੱਚੀ ਹਜ਼ਾਰ ਤੋਂ ਘੱਟ ਕੋਈ ਨਹੀਂ ਕੱਟੀ, ਤੇ ਕਹਿੰਦਾ ਮੈਂ ਪੰਤਾਲੀ ਤੱਕ ਦੋ ਸੌ ਦੇ ਬਾਹਰ ਵੀ ਹੈਗੇ ਆ ਤੇ ਪੱਚੀ ਤੋਂ ਘੱਟ ਹੈ ਨਹੀਂ। ਜਦ ਮਰਜ਼ੀ ਪਹੁੰਚੋ, ਕੱਟੀ ਹਾਜ਼ਰ ਮਿਲੂਗੀ। ਇਸ ਬਗਲ ਦੇ ਵਿੱਚ ਕੱਟੀ ਇੱਥੇ ਨਹੀਂ ਹੈਗੀ, ਬੰਦਾ ਘਰੇ ਆ ਗਿਆ ਤਾਂ ਮੇਥੋਂ ਜਿੱਥੋਂ ਆਇਆ ਮੈਨੂੰ ਆਧਾਰ ਕਾਰਡ ਦਿਖਾ ਦੇਵੇ, ਤੇਲ ਖਰਚਾ ਮੈਂ ਦੇ ਕੇ ਤੋਰੂੰਗਾ ਜਮਾਂ। ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਹੈਗੀ, ਜਦੋਂ ਮਰਜ਼ੀ ਵੀਰ ਆਵੇ, ਗੱਡੀ ਵਗੈਰਾ ਪ੍ਰਬੰਧ ਸਾਰਾ ਕਰਾ ਦਾਂਗੇ। ਜੇਕਰ ਵੀਰ ਆਪਣਾ ਇੱਧਰ ਮੋਗਾ ਤਰਨ ਤਾਰਨ ਸਾਈਡ ਤੋਂ ਆਉਂਦੇ ਹੈਗੇ, ਕੋਈ ਘਬਰਾਉਣ ਦੀ ਲੋੜ ਨਹੀਂ, ਸਿਰਫ ਦੋ ਕਿਲੋਮੀਟਰ ਤੇ ਆ ਕੇ ਆਪਣੇ ਪਿੰਡ ਤੋਂ ਬੱਸ ਰੋਕਦੀ ਆ, ਉੱਥੋਂ ਬੰਦੇ ਨੂੰ ਲੈ ਵੀ ਆਉਂਦਾ, ਛੱਡ ਵੀ ਆਉਂਦੇ ਹੈਗੇ। ਕੋਈ ਦਿੱਕਤ ਨਹੀਂ, ਜਦ ਮਰਜ਼ੀ ਆਓ। ਕੱਟੀਆਂ ਅੱਜ ਪੱਚੀ ਹਾਜ਼ਰ ਖੜੀਆਂ ਗਈਆਂ। ਤੇ ਇੱਕ ਆਪਾਂ ਵੱਛੀ ਦਿਖਾ ਦਈਏ, ਵੱਛੀ ਖੜੀ ਆ ਗੱਭਣ ਆਪਣੇ ਕੋਲੇ। ਇਹ ਹੋ ਗਈ ਕਾਪੀ ਦੇਖ ਕੇ ਖਰਾ ਪਤਾ ਲੱਗੂ, ਸਾਢੇ ਤਿੰਨ ਮਹੀਨੇ ਤੋਂ ਆਬਾਬੀ ਚੱਲਦੀ ਪਈ ਆ, ਗੱਭਣ ਪ੍ਰੈਗਨੈਂਟ ਆ। ਇਹ ਜਰਸੀ ਹੈਗੀ ਆਪਣੀ ਕਾਫੀ ਕਲਰ ਦੇ ਵਿੱਚ।
ਅੱਛੀ ਖੀਰੀ ਆ ਦੰਦੋਂ ਬਿਲਕੁਲ, ਸਾਢੇ ਤਿੰਨ ਮਹੀਨੇ ਤੋਂ ਅਬੱਬ ਦੀ ਆ। ਇਹਦੇ ਲੱਗਿਆ ਹੋਇਆ ਆਪਣਾ ਐਚ ਐਸ ਬੀ ਦਾ ਸੀਮਨ ਲੱਗਿਆ ਹੋਇਆ, ਖੁਦ ਸੀਮਨ ਰਖਾਇਆ ਆਪਾਂ। ਰੋਮੀਓ ਵਗੈਰਾ ਆਪਣੀ ਸੰਸੀ ਦਾ ਸਾਹਣ ਆ ਕੋਈ ਉਹਦਾ ਆਪਣਾ ਜਰਸੀ ਦਾ, ਉਸ ਤੋਂ ਪ੍ਰੈਗਨੈਂਟ ਆ ਬੱਚੀ ਇਹ, ਚੈੱਕ ਕਨਫਰਮ ਹੈਗੀ। ਇਹਦੀ ਕੀਮਤ ਹੈਗੀ ਪੰਜਾਹ ਹਜ਼ਾਰ ਰੁਪਈਆ। ਬਾਕੀ ਕੋਈ ਗੱਲ ਮੌਕੇ ਤੇ ਜੇ ਕੋਈ ਵੀਰ ਆਊਗਾ ਆਪਾਂ ਦੇ ਦਾਂਗੇ। ਸੋਹਣੀ ਬੱਚੀ ਹੈਗੀ ਤੇ ਆਪਾਂ ਛੋਟੀ ਬੱਚੀ ਲੈ ਕੇ ਪਾਲੀ ਸੀ, ਘਰੇ ਤਿਆਰ ਕਰੀਏ, ਇਹ ਵੀ ਸੇਲ ਹੈਗੀ। ਤੇ ਬਾਕੀ ਕੱਟੇ ਦੇ ਇੱਕ ਵਾਰ ਝਲਕ ਹੋਰ ਮਰਾ ਦਿਓ ਜਮਾਂ। ਸੋ ਹਰ ਵਕਤ ਕੱਟੀਆਂ ਹਾਜ਼ਰ ਹੁੰਦੀਆਂ, ਬੇਚਿੰਤ ਹੋ ਕੇ ਆਓ, ਕੋਈ ਗੱਲ ਨਹੀਂ, ਕੱਟਿਆ ਤੋੜਾ ਨਹੀਂ, ਚਾਹੇ ਕੋਈ ਵੀ ਸੌ ਕਹਦੇ ਸੌ ਵੀ ਲਾ ਦੇ, ਕਿੱਡੀ ਗੱਲ ਹੈਗੀ, ਇੱਕ ਤਈਏ ਬਣਿਆ ਆਪਣਾ ਹਨਾ। ਜਦ ਮਰਜ਼ੀ ਬੇਫਿਕਰ ਹੋ ਕੇ ਆਓ, ਕੱਟੀਆਂ ਹਾਜ਼ਰ ਮਿਲਣਗੀਆਂ। ਐਡਰੈਸ ਇੱਕ ਵਾਰ ਫੇਰ ਨੋਟ ਕਰਾ ਦਈਏ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਤੇ ਕੋਈ ਗਲਤੀ ਫਲਤੀ ਮਾਫ ਕਰਿਓ। ਧੰਨਵਾਦ ਵੀਡੀਓ ਦੇਖਣ ਲਈ, ਸਤਿ ਸ੍ਰੀ ਅਕਾਲ ਜੀ।